ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਵਿੱਚ ਚੌਰ ਕਰਨ ਦੀ ਪਰੰਪਰਾ ਗੁਰੂ ਕਾਲ ਤੋਂ ਹੀ ਚੱਲਦੀ ਆ ਰਹੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਗੁਰੂ ਦੇ ਰੂਪ ਵਿੱਚ ਤਖਤ ਚਵਰ ਛਤਰ ਦੇ ਮਾਲਕ ਤੇ ਸਿੱਖਾਂ ਦੇ ਸਦੀਵੀ ਗੁਰੂ ਬਣੇ। ਉਂਝ ਤਾਂ ਜਿੱਥੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਉੱਥੇ ਚੌਰ ਮੌਜੂਦ ਹੁੰਦਾ ਹੈ ਤੇ ਜਦੋਂ ਸਿੱਖ ਤਾਬਿਆਂ ਤੇ ਬੈਠਦਾ ਹੈ ਤਾਂ ਉਹ ਚੌਰ ਝੁਲਾਉਣ ਦੀ ਸੇਵਾ ਨਿਭਾਉਂਦਾ ਹੈ। ਪਰ ਸ੍ਰੀ ਹਰਿਮੰਦਰ ਸਾਹਿਬ ਵਿਖੇ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਚੌਰ ਝੁਲਾਉਣ ਦੀ ਇੱਕ ਅਲੱਗ ਮਰਿਆਦਾ ਨਿਯਤ ਹੈ, ਜਿਸ ਦੇ ਬਾਰੇ ਅੱਜ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਗੁਰੂ ਘਰ ਵਿੱਚ ਚੌਰ ਦੀ ਪਰੰਪਰਾ ਗੁਰੂ ਕਾਲ ਤੋਂ ਚੱਲਦੀ ਆ ਰਹੀ ਹੈ। ਗੁਰੂ ਸਾਹਿਬਾਨ ਜੀ ਦੀ ਹਜ਼ੂਰੀ ਵਿੱਚ ਚੌਰ-ਬਰਦਾਰ ਹਾਜ਼ਰ ਰਹਿੰਦੇ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਗੁਰੂ ਦੇ ਰੂਪ ਵਿੱਚ ਤਖਤ ਚਵਰ ਛਤਰ ਦੇ ਮਾਲਕ ਤੇ ਸਿੱਖਾਂ ਦੇ ਸਦੀਵੀ ਗੁਰੂ ਬਣੇ। ਉਂਝ ਤਾਂ ਜਿੱਥੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਉੱਥੇ ਚੌਰ ਮੌਜੂਦ ਰਹਿੰਦਾ ਹੈ ਤੇ ਜਦੋਂ ਵੀ ਸਿੱਖ ਗੁਰੂ ਜੀ ਦੀ ਤਾਬਿਆਂ ਬੈਠਦੇ ਨੇ, ਉਹ ਚੌਰ ਦੀ ਸੇਵਾ ਨਿਭਾਉਂਦੇ ਨੇ। ਪਰ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਉੱਪਰ ਚੌਰ ਚਲਾਉਣ ਦੀ ਇੱਕ ਮਰਿਆਦਾ ਨਿਯਤ ਹੈ। ਸ੍ਰੀ ਹਰਿਮੰਦਰ ਸਾਹਿਬ ਵਿਖੇ ਸਿੰਘ ਸਾਹਿਬਾਨ ਜਾਂ ਨਿਯਤ ਕੀਤੇ ਚੌਰ-ਬਰਦਾਰ ਹੀ ਚੌਰ ਦੀ ਸੇਵਾ ਕਰਦੇ ਨੇ। ਲਗਭਗ 1948 ਈਸਵੀ ਵਿੱਚ ਜਦ ਮਹਾਰਾਜਾ ਯਾਦਵਿੰਦਰ ਸਿੰਘ ਪਟਿਆਲਾ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਨੂੰ ਆਇਆ ਤਾਂ ਉਸਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਉੱਪਰ ਚੌਰ ਕਰਨ ਦੀ ਇੱਛਾ ਪ੍ਰਗਟ ਕੀਤੀ, ਪਰ ਮਰਿਆਦਾ ਅਨੁਸਾਰ ਮਹਾਰਾਜੇ ਨੂੰ ਇਹ ਸੇਵਾ ਨਿਭਾਉਣ ਦਾ ਸੁਭਾਗ ਨਾ ਮਿਲਿਆ। ਪਰੰਪਰਾ ਅਨੁਸਾਰ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਸਣੇ ਮੁੱਖ ਗ੍ਰੰਥੀ ਸਾਹਿਬ, ਤਿੰਨ ਗ੍ਰੰਥੀ ਸਿੰਘ, ਪੰਜ ਪੁਜਾਰੀ, ਦੋ ਅਰਦਾਸੀਏ ਤੇ ਤਿੰਨ ਚੌਰ-ਬਰਦਾਰ ਹੁੰਦੇ ਸਨ। ਹਰ ਗ੍ਰੰਥੀ ਸਿੰਘ ਦੇ ਨਾਲ ਇੱਕ ਇੱਕ ਚੌਰ-ਬਰਦਾਰ ਹੁੰਦਾ ਸੀ। ਗ੍ਰੰਥੀ ਸਿੰਘ ਦੇ ਤਾਬਿਆਂ ਬੈਠ ਕੇ ਪ੍ਰਕਾਸ਼ ਕਰਨ ਅਤੇ ਸੁਖਾਸਨ ਕਰਨ ਸਮੇਂ ਚੌਰ-ਬਰਦਾਰ ਖੜ੍ਹਾ ਹੋ ਕੇ ਚੌਰ ਕਰਨ ਦੀ ਸੇਵਾ ਕਰਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਠਾ ਸਾਹਿਬ ਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਚੱਲਣ ਸਮੇਂ ਵੀ ਇੱਕ ਚੌਰ-ਬਰਦਾਰ ਹਾਜ਼ਰ ਰਹਿੰਦਾ ਹੈ। ਕਿਵਾੜ ਖੁੱਲ੍ਹਣ ਸਮੇਂ ਤੋਂ ਲੈ ਕੇ ਸੁਖਾਸਨ ਤੱਕ ਇਸ ਸੇਵਾ ਵਿੱਚ ਹਾਜ਼ਰ ਰਹਿੰਦਾ ਹੈ ਤੇ ਸਿੰਘ ਸਾਹਿਬ ਦੀ ਗੈਰ ਮੌਜੂਦਗੀ ਸਮੇਂ ਚੌਰ-ਬਰਦਾਰ ਹੀ ਚੌਰ ਦੀ ਸੇਵਾ ਨਿਭਾਉਂਦਾ ਹੈ। ਇਸ ਤੋਂ ਇਲਾਵਾ ਰੁਮਾਲਾ ਸਾਹਿਬ ਸਜਾਉਣ ਅਤੇ ਅੰਦਰਲੀਆਂ ਹੋਰ ਸੇਵਾਵਾਂ ਵਿੱਚ ਵੀ ਸਿੰਘ ਸਾਹਿਬ ਦੇ ਸਹਾਇਕ ਵਜੋਂ ਸੇਵਾਵਾਂ ਨਿਭਾਉਂਦਾ ਹੈ।